ਤੇ ਜਿਹੜੇ ਇੱਕ ਵਾਰੀ ਖਾ ਕੇ ਜਾਂਦੇ ਉਹ ਦੁਬਾਰਾ ਜ਼ਰੂਰ ਆਉਂਦੇ ਨੇ।
ਸੋਚਿਆ ਕਿ ਕਿਉਂ ਨਾ ਮੈਂ ਆਪਣੇ ਹੋਮ ਟਾਊਨ ਦੇ ਵਿੱਚ ਜਾ ਕੇ ਇੱਕ ਚੰਗਾ ਸੈਟਅਪ ਕਰਾਂ ਖਾਣ ਪੀਣ ਦਾ। ਮੈਨੂੰ ਸ਼ੌਂਕ ਵੀ ਸੀ ਖੁਦ ਬਣਾਉਣ ਦਾ, ਬਾਹਰ ਮੈਂ ਖੁਦ ਹੀ ਪ੍ਰੈਪਰੇਸ਼ਨ ਕਰਦਾ ਸੀ ਜਿੰਨਾ ਚਿਰ ਰਿਹਾ।
Great Punjab TV ਦੇਖ ਰਹੇ ਸਭੀ ਦਰਸ਼ਕਾਂ ਦਾ ਮੈਂ ਮਧੂ ਬਹੁਤ-ਬਹੁਤ ਸਵਾਗਤ ਕਰਦੀ ਹਾਂ ਤੇ ਦਰਸ਼ਕੋ, ਐਕਸਪਲੋਰ ਕਰਦੇ ਕਰਦੇ ਹੋਰ ਵੀ ਤਰ੍ਹਾਂ ਦੀਆਂ ਫੂਡ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਤੇ ਅੱਜ ਅਸੀਂ ਗੱਲਬਾਤ ਕਰਨ ਵਾਲੇ ਹਾਂ ਇੱਕ ਐਸੇ ਕਪਲ ਨਾਲ ਜਿਨ੍ਹਾਂ ਨੇ ਆਪਣੇ ਪਿਛਲੇ ਬਾਰਾਂ ਸਾਲ ਆਊਟ ਆਫ ਸਟੇਸ਼ਨ ਬਾਹਰ ਜਾ ਕੇ ਕੰਮ ਕੀਤਾ, ਪਰ ਹੁਣ ਉਹਨਾਂ ਦਾ ਕਹਿਣਾ ਹੈ ਕਿ ਅੰਮ੍ਰਿਤਸਰ ਦੇ ਵਿੱਚ ਰਹਿ ਕੇ ਹੀ ਉਹ ਆਪਣਾ ਕੰਮ ਕਰਨਗੇ ਤੇ ਉਹਨਾਂ ਨੇ ਇੱਕ ਕਾਰਟ ਸਟਾਰਟ ਕੀਤਾ ਹੈ। ਤਾਂ ਅੱਜ ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਤੇ ਇੱਕ ਮੇਨ ਮੈਂ ਤੁਹਾਨੂੰ ਗੱਲ ਦੱਸਦਾ, ਉਹਨਾਂ ਦੋਨਾਂ ਹਸਬੈਂਡ ਵਾਈਫ ਨੇ ਇੰਜੀਨੀਅਰਿੰਗ ਕੀਤੀ ਹੋਈ ਹੈ। ਜੀ ਹਾਂ, ਤੇ ਅੱਜ ਅਸੀਂ ਗੱਲਬਾਤ ਕਰਨ ਵਾਲੇ ਹਾਂ ਸੰਦੀਪ ਸਰ ਨਾਲ ਤੇ ਨਵਨੀਤ ਮੈਮ ਨਾਲ। ਤਾਂ ਮੈਮ, ਤੁਸੀਂ ਸਭ ਤੋਂ ਪਹਿਲਾਂ ਮੈਂ ਸਵਾਗਤ ਕਰਨਾ ਚਾਹੂੰਗੀ ਤੁਹਾਡਾ Great Punjab TV ਦੇ ਵਿੱਚ ਤੇ ਤੁਸੀਂ ਦੱਸੋ ਕਿਸ ਤਰ੍ਹਾਂ ਆਪਣੀ ਜਰਨੀ ਨੂੰ ਸਟਾਰਟ ਕੀਤਾ?
ਅਸੀਂ ਪਹਿਲਾਂ ਜੌਬ ਕਰਦੇ ਸੀ ਅਸੀਂ ਪਹਿਲਾਂ ਜੌਬ ਕਰਦੇ ਸੀ, ਪੰਜ ਸਾਲ ਅਸੀਂ ਬਾਹਰ ਰਹੇ ਹਾਂ ਮੈਰਿਜ ਤੋਂ ਬਾਅਦ। ਫਿਰ ਬਾਅਦ ਚੋਂ ਲੋਕਡਾਊਨ ਕਰਕੇ ਆਪਾਂ ਸਾਨੂੰ ਅੰਮ੍ਰਿਤਸਰ ਆਉਣਾ ਪਿਆ। ਫਿਰ ਦੁਬਾਰਾ ਤੋਂ ਬਾਅਦ ਚੋਂ ਰੀਲੋਕੇਸ਼ਨ ਹੋਣਾ, ਜੌਬ ਇੱਧਰ ਬਾਹਰ ਜਾਣਾ, ਇਸ ਤੋਂ ਬੈਟਰ ਆਪਾਂ ਇਹੋ ਸਮਝਿਆ ਕਿ ਅਸੀਂ ਅੰਮ੍ਰਿਤਸਰ ਆ ਕੇ ਆਪਣਾ ਕੰਮ ਸਟਾਰਟ ਕਰਾਂਗੇ। ਆਪਾਂ ਡੇਢ ਸਾਲ ਪਹਿਲਾਂ ਕਲਾਊਡ ਕਿਚਨ ਘਰ ਹੀ ਕੰਮ ਕੀਤਾ ਸੀ as a Zomato and Swiggy ਤੇ। ਫਿਰ ਉਸ ਤੋਂ ਬਾਅਦ ਸੋਚਿਆ ਵੀ ਹੁਣ ਘਰ ਨਹੀਂ, ਥੋੜ੍ਹਾ ਜਿਹਾ ਬਾਹਰ ਵੀ ਐਕਸਪਲੋਰ ਕਰਨਾ ਚਾਹੀਦਾ। ਸੋ ਇਸੇ ਕਰਕੇ ਸਾਨੂੰ ਬਾਹਰ ਨਿਕਲਣਾ ਪਿਆ, ਬਹੁਤ ਕੁਝ ਐਕਸਪਲੋਰ ਕਰਨਾ ਪਿਆ। ਇਸ ਤਿੰਨ ਮਹੀਨੇ ਹੋ ਗਏ ਸਾਨੂੰ ਕਾਰਟ ਲਗਾਈ ਨੂੰ ਤੇ ਅਸੀਂ ਪੂਰਾ ਧਿਆਨ ਦਿੰਦੇ ਹਾਂ ਕਿ ਆਪਣੀ ਕੁਆਲਿਟੀ, ਆਪਣੀ ਸਫਾਈ ਕਰਕੇ ਲੋਕ ਸਾਨੂੰ ਹੁਣ ਤੱਕ ਜਦੋਂ ਦੀ ਆਪਾਂ ਕਾਰਟ ਸਟਾਰਟ ਕੀਤੀ ਆ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ। ਤੇ ਅ- ਸਾਡੀ ਕੁਆਲਿਟੀ ਚੈੱਕ ਕਰੋਗੇ ਤੇ ਜਿਹੜੇ ਇੱਕ ਵਾਰੀ ਖਾ ਕੇ ਜਾਂਦੇ ਉਹ ਦੁਬਾਰਾ ਜ਼ਰੂਰ ਆਉਂਦੇ ਨੇ।
ਤਾਂ ਮੈਮ, ਜਿਸ ਤਰ੍ਹਾਂ ਗੱਲਬਾਤ ਕਰਨ 'ਚ ਪਤਾ ਲੱਗਿਆ ਤੁਸੀਂ ਇੰਜੀਨੀਅਰਿੰਗ ਕੀਤੀ ਹੋਈ ਹੈ, ਇੰਜੀਨੀਅਰਿੰਗ ਕਰਨ ਤੋਂ ਬਾਅਦ ਤੁਸੀਂ ਕਾਰਟ ਸਟਾਰਟ ਕਿਵੇਂ ਕੀਤਾ?
ਹਾਂਜੀ। ਇੰਜੀਨੀਅਰਿੰਗ ਕਰਨ ਤੋਂ ਬਾਅਦ ਜੌਬ ਬਾਹਰ ਹੀ ਸੀ ਤੇ ਬਾਰ-ਬਾਰ ਇਹ ਵੀ ਹਸਬੈਂਡ ਵੀ ਰੀਲੋਕੇਟ ਹੁੰਦੇ ਸੀ। ਸੋ ਇਸੇ ਕਰਕੇ ਆਪਾਂ ਫਿਰ ਇੱਥੇ ਹੀ ਰਹਿ ਕੇ ਕੁਛ ਨਾ ਕੁਛ ਕਰਨ ਦਾ ਸੋਚਿਆ। ਅੱਜ ਕੱਲ੍ਹ ਜਿੰਨੀ ਮਰਜ਼ੀ ਹਾਈਅਰ ਸਟੱਡੀ ਕਰ ਲਓ, ਪਰ ਕੋਈ ਜੌਬ ਦੀ ਨਹੀਂ ਗੀ।
ਤਾਂ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਸਟਾਰਟ ਕੀਤੇ ਆਪਣੀ ਕਾਰਟ ਨੂੰ?
ਤਿੰਨ ਮਹੀਨੇ ਹੋ ਗਏ, ਆਲਮੋਸਟ ਤਿੰਨ ਮੰਥ ਹੋ ਗਏ।
ਤਿੰਨ ਮਹੀਨੇ।
ਓਕੇ, ਤਾਂ ਇੱਥੇ ਦੀ ਸਪੈਸ਼ਲ ਚੀਜ਼ ਕਿਹੜੀ ਹੈ ਜੋ ਸਾਰਿਆਂ ਨੂੰ ਪਸੰਦ ਆ ਆ ਰਹੀ ਹੈ?
ਸਪੈਸ਼ਲ ਸਾਡਾ ਕੁਰਕੁਰੇ ਪਨੀਰ ਬਰਗਰ ਹੈਗਾ।
ਕੁਰਕੁਰੇ ਪਨੀਰ ਬਰਗਰ।
ਜੀ।
ਤੇ ਸਾਡੇ ਲਈ ਵੀ ਇੱਕ ਪਲੇਟ ਤੁਸੀਂ ਲਗਾ ਕੇ ਦਿਖਾਓ ਕੀ ਕੀ ਪੈਂਦਾ ਹੈ ਕੁਰਕੁਰੇ ਦੇ ਵਿੱਚ, ਕੁਰਕੁਰੇ ਬਰਗਰ ਦੇ ਵਿੱਚ, ਤੇ ਸਾਨੂੰ ਦੱਸੋ ਤੇ ਨਾਲ ਅਸੀਂ ਤੁਹਾਡੇ ਨਾਲ ਗੱਲਬਾਤ ਵੀ ਕਰਦੇ ਰਵਾਂਗੇ।
ਹਾਂਜੀ, ਬਿਲਕੁਲ।
ਤੇ ਸਰ, ਜਿਵੇਂ ਤੁਸੀਂ ਦੱਸ ਰਹੇ ਸੀਗੇ ਤੁਸੀਂ ਬਾਰਾਂ ਸਾਲ ਬਾਹਰ ਰਹੇ ਤੇ ਉਹ ਕੀ ਐਕਸਪੀਰੀਅੰਸ ਸੀ ਤੁਹਾਡੇ ਲਈ?
ਠੀਕ ਹੈ।
ਸਟਾਰਟਿੰਗ ਤੇ ਮੈਂ ਪਹਿਲਾਂ ਟੈਲੀਕਾਮ 'ਚ ਜੋਬ ਕੀਤੀ ਹੈ, ਅ, ਲੁਧਿਆਣੇ ਤੋਂ ਸ਼ੁਰੂ ਕੀਤੀ ਸੀ। ਫਿਰ ਉਸ ਤੋਂ ਬਾਅਦ ਹਰਿਆਣਾ, ਫਿਰ ਮੋਹਾਲੀ, ਫਿਰ ਐਨ ਸੀ ਆਰ, ਗੁੜਗਾਉਂ, ਨੋਇਡਾ, ਦਿੱਲੀ, ਸਾਰੇ ਜਗ੍ਹਾ ਜੋਬ ਕੀਤੀ। ਫਿਰ ਰਾਜਸਥਾਨ ਰਿਹਾ, ਫਿਰ ਜੇ ਐਂਡ ਕੇ ਵੀ ਕੀਤੀ। ਉਹ ਤੋਂ ਬਾਅਦ ਲਾਸਟ ਮੈਂ ਚੇਨਈ 'ਚ ਕੀਤੀ ਹੈ। ਫਿਰ ਰੀਲੋਕੇਸ਼ਨ ਬਹੁਤ ਹੁੰਦੀ ਹੈ, ਬਾਰ ਬਾਰ ਟਰਾਂਸਫਰ ਹੋ ਜਾਂਦੀ ਸੀ, ਜਿਹਦੇ ਕਰਕੇ ਮੈਨੂੰ ਔਖ ਵੀ ਹੁੰਦੀ ਸੀ। ਮੈਂ ਘਰਦਿਆਂ ਤੋਂ ਵੀ ਦੂਰ ਰਹਿੰਦਾ ਸੀ। ਮੈਂ ਸੋਚਿਆ ਕਿ ਕਿਉਂ ਨਾ ਮੈਂ ਆਪਣੇ ਹੋਮ ਟਾਊਨ ਦੇ ਵਿੱਚ ਜਾ ਕੇ ਇੱਕ ਚੰਗਾ ਸੈਟਅਪ ਕਰਾਂ ਖਾਣ ਪੀਣ ਦਾ। ਮੈਨੂੰ ਸ਼ੌਂਕ ਵੀ ਸੀ ਖੁਦ ਬਣਾਉਣ ਦਾ, ਬਾਹਰ ਮੈਂ ਖੁਦ ਹੀ ਪ੍ਰੈਪਰੇਸ਼ਨ ਕਰਦਾ ਸੀ ਜਿੰਨਾ ਚਿਰ ਰਿਹਾ ਮੈਰਿਜ ਤੋਂ ਪਹਿਲਾਂ, ਫਿਰ ਆਫਟਰ ਮੈਰਿਜ ਤੇ ਮੇਰੇ ਸਪਾਊਸ ਨੇ ਪ੍ਰੈਪਰੇਸ਼ਨ ਕਰ ਹੀ ਦਿੰਦੇ ਸੀ।
ਮਤਲਬ ਇਹ ਗੱਲ ਸਹੀ ਹੈ, ਭਾਵੇਂ ਪੂਰਾ ਦੇਸ਼ ਘੁੰਮ ਆਓ, ਪਰ ਜੋ ਆਪਣੇ ਘਰ ਆ ਕੇ ਸਕੂਨ ਹੈ ਉਹ ਕਿਤੇ।
ਬਿਲਕੁਲ ਬਿਲਕੁਲ, ਜੋ ਆਪਣੇ ਘਰ ਸਕੂਨ ਹੈ ਉਹ ਕਿਤੇ ਵੀ ਨਹੀਂ ਗਾ। ਚਾਹੇ ਤੁਸੀਂ ਆਪਣੇ ਸ਼ਹਿਰ ਤੋਂ ਬਾਹਰ ਚੱਲ ਜਾਓ, ਭਾਵੇਂ ਚਾਹੇ ਸੱਤ ਸਮੁੰਦਰ ਪਾਰ ਚੱਲ ਜਾਓ, ਜੋ ਆਪਣੇ ਘਰ 'ਚ ਆਰਾਮ ਉਹ ਆਪਣੇ ਘਰ 'ਚ ਹੀ ਹੈ।
ਤਾਂ ਤੁਹਾਨੂੰ ਕੁਕਿੰਗ ਦਾ ਸ਼ੌਕ ਸੀ?
ਹਾਂਜੀ ਹਾਂਜੀ, ਕੁਕਿੰਗ ਦਾ ਸ਼ੌਂਕ ਹੈਗਾ ਸੀ ਮੈਨੂੰ ਅਤੇ ਮੈਂ ਸਿੱਖਿਆ ਵੀ ਹੈ, ਨਾਲ ਨਾਲ ਜੋਬ ਵੀ ਕਰਦਾ ਸੀ ਅਤੇ ਰੈਸਟੋਰੈਂਟ 'ਚ ਵੀ ਕੰਮ ਕਰਦਾ ਸੀ ਦਿੱਲੀ।
ਤਾਂ ਜਿਸ ਤਰ੍ਹਾਂ ਗੱਲਬਾਤ ਕਰਨ 'ਚ ਪਤਾ ਲੱਗਾ, ਤਿੰਨ ਮੰਥਸ ਹੋਏ ਇਹਨਾਂ ਨੂੰ ਸਟਾਰਟ ਕੀਤੇ ਹੋਏ ਆਪਣਾ ਕਾਰਟ, ਤੇ ਅਸੀਂ ਹੋਰ ਵੀ ਗੱਲਬਾਤ ਕਰਾਂਗੇ। ਤੇ ਸਰ, ਡਿਲੀਸ਼ੀਅਸ ਚੀਜ਼ ਕੀ ਹੈਗੀ ਇੱਥੇ ਦੀ, ਕੀ ਕੀ ਖਵਾਓਗੇ ਸਾਨੂੰ ਅੱਜ?
ਮੈਡਮ, ਚੀਜ਼ਾਂ ਤਾਂ ਸਾਰੀਆਂ ਡਿਲੀਸ਼ੀਅਸ ਆ, ਪਰ ਜਿਹੜੀ ਸਾਡੀ ਹੋਟ ਸੈਲਿੰਗ ਆਈਟਮ ਹੈਗੀ ਉਹ ਕੁਰਕੁਰੇ ਪਨੀਰ ਪੈਟੀ ਬਰਗਰ ਹੈਗਾ।
ਤੇ ਇਹਦੇ ਵਿੱਚ ਸਪੈਸ਼ਲ ਕੀ ਹੈ?
ਇਹਦੇ ਵਿੱਚ ਮੈਡਮ ਪਨੀਰ ਦੀ ਪੈਟੀ ਲੱਗਦੀ ਆ, ਉਹ ਪਿਓਰ ਪਨੀਰ ਹੁੰਦਾ, ਕੋਈ ਉਹਦੇ 'ਚ ਕੋਈ ਮਿਲਾਵਟ ਨਹੀਂ ਆ, ਜਿੱਥੋਂ ਮਰਜ਼ੀ ਚੈੱਕ ਕਰਾ ਲਓ, ਬਿਲਕੁਲ ਓਰੀਜਨਲ ਪਨੀਰ ਯੂਜ਼ ਕਰੀਦਾ।
ਤਾਂ ਸਾਡੇ ਲਈ ਇੱਕ ਪਲੇਟ ਤੁਸੀਂ ਤਿਆਰ ਕਰਕੇ ਦਿਖਾਓ, ਨਾਲੇ ਦੱਸੋ ਕੀ ਕੀ ਪੈਂਦਾ ਹੈ ਉਹਦੇ ਵਿੱਚ। ਮੈਂ ਖਾਣ ਲਈ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੀ ਹਾਂ।
ਹਾਂਜੀ ਹਾਂਜੀ, ਬਿਲਕੁਲ, ਤੁਹਾਨੂੰ ਖਵਾਉਂਦੇ ਬਣਾ ਕੇ ਆਪਣਾ ਕੁਰਕੁਰੇ ਪਨੀਰ ਪੈਟੀ ਬਰਗਰ। ਇਹ ਭਾਜੀ ਆਪਣੀ ਪਨੀਰ ਦੀ ਪੈਟੀ ਆ ਜਿਹੜੀ ਫਰਾਈ ਹੋ ਰਹੀ ਆ। ਇਹਦੇ ਵਿੱਚ ਸਿਰਫ ਤੇ ਸਿਰਫ ਪਨੀਰ ਹੀ ਹੁੰਦਾ, ਹੋਰ ਕੋਈ ਚੀਜ਼ ਨਹੀਂ ਹੁੰਦੀ, ਔਰ ਇਹ ਪਨੀਰ ਵੀ ਪਿਓਰ ਪਨੀਰ ਹੁੰਦਾ।
ਸਰ, ਸਾਰੀ ਚੀਜ਼ਾਂ ਤੁਸੀਂ ਘਰ ਬਣਾਉਂਦੇ ਹੋ?
ਹਾਂਜੀ ਮੈਡਮ, ਡੇਲੀ ਤਿਆਰ ਕਰੀਦੀ ਹੈ। ਆਲੂ ਦੀ ਟਿੱਕੀ ਵੀ ਤਿਆਰ ਕਰੀਦੀ ਆ, ਪਨੀਰ ਦੀ ਟਿੱਕੀ ਵੀ ਆਪ ਤਿਆਰ ਕਰੀਦੀ ਹੈ। ਇਹ ਸਾਡੇ ਤੇਲ ਵਾਲੇ ਬਨ ਹੈਗੇ, ਬਿਲਕੁਲ ਸੌਫਟ। ਇਹ ਕੈਚਅਪ, ਇਹ ਮਾਇਓ, ਇਹ ਤੰਦੂਰੀ ਸੌਸ ਆ ਗਈ, ਇਹ ਮਿੰਟ ਸੌਸ, ਇਹ ਹਲਕਾ ਜਿਹਾ ਸਪਾਈਸੀ ਕਰਨ ਵਾਸਤੇ ਚਿੱਲੀ ਸੌਸ, ਇਹ ਆ ਗਿਆ ਓਨੀਅਨ, ਇਹ ਕੁਕੁੰਬਰ, ਇਹ ਆ ਗਿਆ ਸਾਡਾ ਟੋਮੈਟੋ, ਇਹ ਆ ਗਈ ਸਾਡੀ ਪੈਟੀ।
ਤਾਂ ਤੁਸੀਂ ਦੇਖੋ, ਸਾਡਾ ਕੁਰਕੁਰੇ ਪਨੀਰ ਬਰਗਰ ਬਣ ਕੇ ਰੈਡੀ ਹੋ ਚੁੱਕਿਆ ਹੈ। ਤੁਹਾਨੂੰ ਖਾ ਕੇ ਵੀ ਦਿਖਾਵਾਂਗੇ, ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਸਰ, ਇੱਥੇ ਦੀ ਲੋਕੇਸ਼ਨ ਕੀ ਹੈ ਤੇ ਟਾਈਮਿੰਗ ਕੀ ਹੈ?
ਮੈਡਮ, ਲੋਕੇਸ਼ਨ ਸਾਡੀ ਹੈਗੀ ਆ ਆਊਟਸਾਈਡ ਗੁਰੂ ਰਾਮਦਾਸ ਹਸਪੀਟਲ, ਸ਼ਹੀਦਾਂ ਸਾਹਿਬ ਰੋਡ, ਤੇ ਟਾਈਮਿੰਗ ਸਾਡੀ ਹੈਗੀ ਆ ਚਾਰ ਵਜੇ ਤੋਂ ਲੈ ਕੇ ਦੁਪਹਿਰੇ ਰਾਤੀ ਦਸ ਵਜੇ ਤੱਕ।
ਤਾਂ ਹੁਣ ਮੈਂ ਤੁਹਾਨੂੰ ਬਰਗਰ ਟੇਸਟ ਕਰਕੇ ਦਿਖਾਵਾਂਗੀ ਕਿ ਕਿਸ ਤਰ੍ਹਾਂ ਦਾ ਇਹਦਾ ਟੇਸਟ ਹੈ। ਦੇਖਣ ਵਿੱਚ ਤਾਂ ਬਹੁਤ ਹੀ ਟੇਸਟੀ ਲੱਗ ਰਿਹਾ ਹੈ।
ਬਾਬਾ।
ਬਹੁਤ ਹੀ ਟੇਸਟੀ ਹੈ, ਤੁਸੀਂ ਵੀ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਸਪਾਈਸੀ ਵੀਲਸ ਤੇ। ਤੇ ਸਰ, ਇਸ ਦੇ ਨਾਲ ਹੀ ਤੁਸੀਂ ਦੱਸੋ ਇਸ- ਇਹਦਾ ਪ੍ਰਾਈਸ ਕੀ ਹੈ?
Fifty rupees.
Just fifty rupees?
ਹਾਂਜੀ।
ਤਾਂ ਤੁਸੀਂ ਸੁਣਿਆ ਕਿ ਸਿਰਫ ਪੰਜਾਹ ਰੁਪਏ ਇਹਦਾ ਪ੍ਰਾਈਸ ਹੈ, ਤਾਂ ਤੁਸੀਂ ਵੀ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ, ਇੱਥੇ ਖਾ ਕੇ ਜਾਓ, ਬਹੁਤ ਹੀ ਟੇਸਟੀ ਚੀਜ਼ਾਂ ਮਿਲ ਰਹੀਆਂ ਨੇ। ਇਸ ਦੇ ਨਾਲ ਤੁਸੀਂ ਕਿਸ ਚੀਜ਼ ਦਾ ਵੇਟ ਕਰ ਰਹੇ ਹੋ? ਜੇਕਰ ਖਾਣ ਪੀਣ ਦੇ ਸ਼ੌਕੀਨ ਹੋ ਤਾਂ ਜ਼ਰੂਰ ਇੱਕ ਵਾਰੀ ਇੱਥੇ ਵਿਜ਼ਿਟ ਕਰੋ। ਇਸੇ ਦੇ ਨਾਲ ਹੀ ਮੈਂ ਮਧੂ ਮਿਸ਼ਰਾ, ਕੈਮਰਾਮੈਨ ਅਰਸ਼ਦੀਪ ਦੇ ਨਾਲ, Great Punjab TV ਅੰਮ੍ਰਿਤਸਰ।